ਕੋਈ ਫਾਰਮ ਨਹੀਂ ਭਰਨਾ ਕੋਈ ਤੁਸੀਂ ਕਿਤੋਂ ਮੋਰ ਨਹੀਂ ਲਵਾਉਣੀ ਆਧਾਰ ਕਾਰਡ ਦਿਖਾਉਣਾ ਕਾਰਡ ਬਣ ਜੂਗਾ ਤੁਹਾਡਾ ਜੇ ਕਾਰਡ ਨਹੀਂ ਵੀ ਹੈਗਾ ਤਾਂ ਵੀ ਤੁਸੀਂ ਰੱਬ ਨਾ ਕਰੇ ਕੋਈ ਬਿਮਾਰੀ ਆ ਜਾਏ ਸਿੱਧੇ ਹਸਪਤਾਲ ਜਾਓ ਪ੍ਰਾਈਵੇਟ 552 ਪ੍ਰਾਈਵੇਟ ਵੀ ਹਸਪਤਾਲੋਂ ਚੰਪੈਲੈਂਟ ਨੇ ਹੁਣ ਇਹਨੂੰ ਵਧਾ ਕੇ 12-1300 ਕਰ ਦਾਂਗੇ ਜਾਓ ਇਲਾਜ ਕਰਾਓ ਕਰੇ ਆਜੋ ਉਹਦਾ ਸਾਬ ਕਿਤਾਬ ਇਲਾਜ ਦਾ ਸਰਕਾਰ ਕਰੂਗੀ ਤੁਹਾਨੂੰ ਕੋਈ ਫਿਕਰ ਨਹੀਂ ਹੈਗਾ 10 ਲੱਖ ਰੁਪਏ ਦਾ ਕੀਤਾ ਫਿਰ ਆਪਾਂ ਗੁਰੂ ਨੂੰ ਮੰਨਣ ਵਾਲੇ ਆ ਆਪਾਂ ਸਾਰੇ ਧਰਮਾਂ ਦੀ ਕਦਰ ਕਰਨ ਵਾਲੇ ਬੰਦੇ ਆ ਆਪਾਂ ਸਰਬੱਤ ਦੇ ਭਲੇ ਦੀ ਬਾਣੀ ਪੜਨ ਵਾਲੇ ਬੰਦੇ ਆ ਹਰ ਤੀਜੇ ਦਿਨ ਦੀ ਘਟਨਾ ਹੁੰਦੀ ਸੀ ਬੇਅਦਬੀ ਹੋ ਗਈ ਜੀ ਅੱਜ ਗੁਰੂ ਸਾਹਿਬ ਦੇ ਅੰਗ ਜਿਹੜੇ ਨੇ ਇੱਥੋਂ ਰੂੜੀਆਂ ਤੋਂ ਮਿਲੇ ਇੱਥੇ ਬੇਅਦਬੀ ਹੋਗੀ ਇੱਥੇ ਫਲਾਣਾ ਫਲਾਣੇ ਧਰਮ ਦੇ ਗ੍ਰਾਂਥ ਦੀ ਬੇਅਦਬੀ ਹੋਗੀ ਤੀਜੇ ਦਿਨ ਹੁੰਦਾ ਸੀ ਕੋਈ ਸਜਾਈ ਨਹੀਂ ਸੀ ਜੀ ਦੋ ਤਿੰਨ ਸਾਲ ਸਜਾ ਸੀ ਉਹ ਕੱਟ ਕੇ ਅਗਲਾ ਆ ਜਾਂਦਾ ਸੀ ਹੁਣ ਅਸੀਂ ਵਿਧਾਨ ਸਭਾ ਦੇ ਵਿੱਚ ਇਹ ਫੈਸਲਾ ਕੀਤਾ ਹੈ ਤੁਹਾਡੇ ਸਾਹਮਣੇ ਤੁਸੀਂ ਦੇਖਿਆ ਵੀ ਹੁਣ ਕਿ ਬੇਅਦਬੀ ਕਰਨ ਵਾਲੇ ਜਿਹ ਜਿਹੜੇ ਕੋਈ ਬੇਅਦਬੀ ਕਰਦਾ ਕਿਸੇ ਵੀ ਧਰਮ ਦੇ ਗ੍ਰਾਂਥ ਦੀ ਤਾਂ ਉਹਨੂੰ ਐਸੀ ਸਜ਼ਾ ਮਿਲੂ ਕਿ ਦੁਬਾਰਾ ਕਈ ਪੀੜ੍hiyan ਉਹਦੀਆਂ ਇਸ ਗੱਲ ਬਾਰੇ ਸੋਚ ਵੀ ਨਹੀਂ ਸਕਦੀਆਂ ਕਿ ਅਸੀਂ ਕੋਈ ਐਹਾ ਜਿਹਾ ਕਾਰਨਾਮਾ ਜਾਂ ਐਹੋ ਜਿਹੀ ਕਰਤੂਤ ਕਰਦੀਏ ਕਿਉਂਕਿ ਇਸ ਕਾਨੂੰਨ ਤੋਂ ਬਿਨਾ ਇਹ ਗੱਲ ਬਣਨੀ ਨਹੀਂ ਸੀ ਕਦੇ ਜਦੋਂ ਸਰਕਾਰਾਂ ਆਪ ਹੀ ਕਰਾਉਣ ਲੱਗ ਜਾਂਦੀਆਂ ਸੀ ਫਿਰ ਸਜ਼ਾ ਕਿਹਨੂੰ ਦਓਗੇ ਜੀ ਫਿਰ ਆਪਾਂ ਯੁੱਧ ਨਸ਼ਿਆਂ ਵਿਰੁੱਧ ਛੇੜਿਆ ਹੋਇਆ ਲੱਗਿਆ ਟਾਈਮ ਉਹਨੂੰ ਸ਼ੁਰੂ ਕਰਨ ਤੇ ਕਿਉਂਕਿ ਪਹਿਲਾਂ ਸਾਨੂੰ ਇਹ ਪਤਾ ਕਰਨਾ ਪਿਆ ਕਿ ਸਪਲਾਈ ਕਿੱਥੋਂ ਆਉਂਦੀ ਹੈ ਫਿਰ ਸਪਲਾਈ ਕਿਵੇਂ ਰੁਕੂਗੀ ਸਪਲਾਈ ਰੋਕਣ ਤੋਂ ਬਾਅਦ ਫਿਰ ਜਿਹੜੇ ਬੱਚੇ ਮਰੀਜ਼ ਨੇ ਵਿਚਾਰੇ ਜਿਹੜੇ ਪੈ ਗਏ ਬੁਰੀ ਸੰਗਤ ਚ ਉਹ ਤੜਫਣਗੇ ਤੜਫਣਗੇ ਤਾਂ ਉਹਨਾਂ ਨੂੰ ਕਿਹੜੇ ਹਸਪਤਾਲ ਚ ਲੈ ਕੇ ਜਾਵਾਂਗੇ ਓਟ ਕਲੀਨਿਕ ਅਪਡੇਟ ਕੀਤੇ ਰੀਹੈਬ ਸੈਂਟਰ ਅਪਡੇਟ ਕੀਤੇ ਫਿਰ ਪਤਾ ਲੱਗਿਆ ਪੁਲਿਸ ਦੇ ਛੋਟੇ ਮਲਾਜਮ ਮਿਲੇ ਹੋਏ ਨੇ ਉਹ ਪਹਿਲੀ ਦੱਸ ਦਿੰਦੇ ਸੀ ਵਿਛਾਪਾ ਮਾਰਨ ਆ ਰਹੇ ਆ ਤੁਹਾਡੇ ਪਿੰਡ ਉਹ ਭੱਜ ਜਾਂਦੇ ਸੀਗੇ ਉਹਨਾਂ ਦੀਆਂ ਬਦਲੀਆਂ ਕੀਤੀਆਂ ਪੂਰੇ ਪੰਜਾਬ 'ਚ ਅਕ੍ਰੋਸ ਦਾ ਪੰਜਾਬ ਬਦਲੀਆਂ ਕੀਤੀਆਂ ਉਸ ਤੋਂ ਬਾਅਦ ਸਪਲਾਈ ਰੋਕੀ ਤੇ ਫਿਰ ਸ਼ੁਰੂ ਕੀਤਾ ਪੀਲਾ ਪੰਜਾ ਤੇ ਹਰ ਰੋਜ਼ ਕਿਤੇ ਨਾ ਕਿਤੇ ਹੁਣ ਤੁਸੀਂ ਦੇਖਦੇ ਹੋਵੋਗੇ ਹਜ਼ਾਰਾਂ ਕਿਲੋ ਦੀ ਗਿਣਤੀ ਦੇ ਜਿਹੜੀ ਮਾਤਰਾ ਚ ਜਿਹੜੀ ਹੈਰੋਇਨ ਵਗੈਰਾ ਜਾਂ ਕੋਈ ਹੋਰ ਨਸ਼ੇ ਫੜੇ ਜਾ ਰਹੇ ਨੇ ਤੇ ਇਹ ਤਾਂ ਉਹ ਤਾਂ ਹੋ ਨਹੀਂ ਸਕਦਾ ਕਿ ਤੁਸੀਂ ਸੈਂਕੜੇ ਘਰਾਂ ਚ ਚਿੱਟੇ ਰੰਗ ਦੇ ਸੱਫਰ ਪਿਸ਼ਾ ਕੇ ਚਿੱਟਾ ਖੁਆ ਖੁਆ ਕੇ ਸਾਡੇ ਬੱਚਿਆਂ ਨੂੰ ਤੇ ਆਪ ਤੁਸੀਂ ਉਸ ਘਰ ਨੂੰ ਬਰਬਾਦ ਕਰਕੇ ਆਪ ਤੁਸੀਂ ਤਿੰਨ ਮੰਜ਼ਿਲਾ ਘਰ ਪਾ ਕੇ ਤੇ ਦੀਪਮਾਲਾ ਕਰਕੇ ਰਹਿੰਦੇ ਹੋ ਇਹ ਤਾਂ ਹੋ ਨਹੀਂ ਸਕਦਾ ਸਾਜਾ ਮਿਲੂਗੀ ਭਾਵੇਂ ਛੋਟਾ ਹੈ ਭਾਵੇਂ ਵੱਡਾ ਭਾਵੇਂ ਉਹਦੀ ਰਾਜਨੀਤਿਕ ਤੌਰ ਤੇ ਕਿੰਨੀ ਮਰਜੀ ਤਾਕਤ ਹੈ ਬਖਸ਼ਿਆ ਨਹੀਂ ਜਾਊਗਾ ਜੀ ਕਾਨੂੰਨ ਵੱਡਾ ਹੈ ਜਿਹੜੇ ਕਹਿੰਦੇ ਸੀ ਨਾ ਕਿ ਪੁਲਿਸ ਤਾਂ ਸਾਨੂੰ ਪੁੱਛ ਕੇ ਘਰੇ ਆਉਂਦੀ ਹੈ ਜਬ ਪੁਲਿਸ ਤਾਂ ਸਾਨੂੰ ਦੱਸੇ ਬਿਨਾ ਘਰੇ ਨਹੀਂ ਆ ਸਕਦੀ ਨਾਬੇ ਜਾ ਕੇ ਮਿਲਿਆਇਓ ਅਨ ਨਾਬੇ ਜਾ ਕੇ ਮਿਲਿਆਇਓ ਤੇ ਇਹ ਕਈ ਵਾਰੀ ਨਾ ਬੰਦੇ ਨੂੰ ਗਲਤ ਫਹਮੀ ਹੋ ਜਾਂਦੀ ਹੈ ਕਿ ਸ਼ਾਇਦ ਮਈ ਆ ਪਰ ਪ੍ਰਮਾਤਮਾ ਹੈ ਉਹਦੀ ਚੱਕੀ ਪ੍ਰਮਾਤਮਾ ਦੀ ਚੱਕੀ ਚੱਲਦੀ ਥੋੜੀ ਜੀ ਹੌਲੀ ਹੈ ਪਰ ਪੀਨ ਦੀ ਬਹੁਤ ਬਰੀਕ ਹੈ ਜੀ ਵੱਡਿਆਂ ਵੱਡਿਆਂ ਆਉਣ ਵਾਲੇ ਦਿਨਾਂ 'ਚ ਵੀ ਵੱਡੀਆਂ ਵੱਡੀਆਂ ਮੱਛੀਆਂ ਫੜੀਆਂ ਜਾਣਗੀਆਂ ਔਰ ਦੁੱਖ ਇਸ ਗੱਲ ਦਾ ਹੋਇਆ ਕਈਆਂ ਦੇ ਚਿਹਰੇ ਸਾਹਮਣੇ ਆ ਗਏ ਜੀ 도ਗਲੇ ਚਿਹਰੇ ਪਹਿਲਾਂ ਕਹੀਗੇ ਇਹਨੂੰ ਫੜਦੇ ਕਿਉਂ ਨਹੀਂ ਵੱਡੀਆਂ ਮੱਛੀਆਂ ਨੂੰ ਫੜਦੇ ਕਿਉਂ ਨਹੀਂ ਫੜਦੇ ਜਿਸ ਦਿਨ ਫੜ ਲਏ ਉਦੋਂ ਕਹਿੰਦੇ ਜੀ ਬਹੁਤ ਗਲਤ ਕੀਤਾ ਜੀ ਬਹੁਤ ਲੋਕਤੰਤਰੀਕ ਤਰੀਕੇ ਨਾਲ ਤਾਂ ਹੈ ਨਹੀਂ ਗਲਤ ਕੀਤਾ ਗਲਤ ਕੀਤਾ ਯਾਰ ਦੱਸੋ ਯਾਰ ਤੁਸੀਂ ਭਰਾਵੋ 2021 'ਚ ਕਿਸੇ ਹੋਰ ਪਾਸੇ ਸੀ 2022 'ਚ ਕਿਸੇ ਹੋਰ ਪਾਸੇ ਸੀ 2024 'ਚ ਕਿਸੇ ਹੋਰ ਪਾਸੇ ਸੀ 2025 'ਚ ਕਿਸੇ ਹੋਰ ਪਾਸੇ ਹੋ ਇੱਕ ਥਾਂ ਮੇ ਤਾਂ ਖੜ੍ਹਜੋ ਸੋ ਇਸ ਕਰਕੇ ਆ ਜਿਹੜਾ ਪਿਆਰ ਤੁਸੀਂ ਦੇ ਰਹੇ ਹੋ ਇਹ ਮੇਰੇ 'ਚ ਕੋਈ ਕਲਾ ਨਹੀਂ ਮੇਰੀ ਕੋਈ ਔਕਾਤ ਨਹੀਂ ਬਸ ਇੰਨਾ ਕੁ ਫਰਕ ਹੈ ਕਿ ਨਾ ਮੈਂ ਚਿੱਟੇ ਵਾਲੇ ਕਿਸੇ ਤਸਕਰ ਨੂੰ ਆਪਣੀ ਗੱਡੀ 'ਚ ਬਿਠਾ ਕੇ ਲੈ ਕੇ ਜਾਣਾ ਨਾ ਮੈਂ ਰੇਤੇ ਵਾਲੀਆਂ ਖੱਡਾਂ 'ਚ ਸੱਪ ਪਾਉਣਾ ਨਾ ਮੈਂ ਕਿਸੇ ਟਾਬੇ 'ਚ ਜਾਂ ਕਿਸੇ ਰੈਸਟੋਰੈਂਟ 'ਚ ਸੱਪ ਪਾਉਣਾ ਜੇ ਮੇਰਾ ਹਿੱਸਾ ਹੈ ਤੁਹਾਡੇ ਤੇ 3 ਕਰੋੜ ਪੰਜਾਬੀਆਂ ਦੇ ਦੁੱਖਾਂ ਸੁੱਖਾਂ ਚ ਹਿੱਸਾ ਹੈ ਹੁਣ ਮੇਰਾ ਕਿਈ ਕਿਤੇ ਐਸਾ ਨਹੀਂ ਹੈ ਇੱਕ ਕੋਈ ਜਨਮ ਮਿਲਿਆ ਜੀ ਪਰਮਾਤਮਾ ਨੇ ਇੱਕੋ ਜਿੰਦਗੀ ਦਿੱਤੀ ਹੈ ਇਹ ਚ ਚਾਰ ਚੰਗੇ ਕੰਮ ਕਰ ਲਈਏ ਲੋਕ ਯਾਦ ਕਰ ਲੈਣਗੇ ਨਹੀਂ ਤਾਂ ਬੜੇ ਬੜੇ ਆਏ ਤੁਰ ਗਏ ਲੋਕ ਭੁੱਲ ਜਾਂਦੇ ਸੋ ਆ ਗੱਲਾਂ ਕਰਕੇ ਤੁਹਾਡੇ ਨਾਲ ਮੈਂ ਤੁਹਾਨੂੰ ਮਿਲਣ ਆਇਆ ਸੀ ਕਿਉਂਕਿ ਮੈਂ ਬਹੁਤ ਸਾਰੰਤਮੈਂ ਬਾਈਫੇਸ ਜਾਣਦਾ ਕਿਉਂਕਿ ਐਮਪੀ ਵੇਲੇ ਦੋਨੋ ਵਾਰ ਐਮਪੀ ਵੇਲੇ ਫਿਰ ਉਸ ਤੋਂ ਬਾਅਦ ਐਮਐਲਏ ਦੀ ਕੈਂਪੇਨ ਵੇਲੇ ਆ ਮੇਰੇ ਨਾਲ ਮੇਰਾ ਹਲਕਾ ਲੱਗਦਾ ਧੂਰੀ ਆਪਣਾ ਪਤਨਾ ਦਾ ਪਾਣੀ ਸਾਂਝਾ ਪਿੰਡ ਇੱਧਰ ਪੈਂਦਾ ਰਿਸ਼ਤੇਦਾਰੀਆਂ ਨੇ ਇੱਕ ਦੂਜੇ ਨਾਲ ਸੋ ਆਪਾਂ ਬਗਾਨੇ ਨਹੀਂ ਹੈਗੇ ਸਾਡੇ ਐਮਐਲਏ ਸਹਿਬਾਨ ਤੁਮੈਂ ਬਹੁਤ ਧੰਨਵਾਦ ਕਰਦਾ ਕਿ ਉਹ ਚੰਗੇ ਕੰਮਾਂ ਵਾਸਤੇ ਪੈਸੇ ਮੰਗਣਾ ਆਉਂਦੇ ਆ ਤੇ ਮੈਂ ਜਵਾਬ ਨਹੀਂ ਦਿੰਦਾ ਨਹੀਂ ਤਾਂ ਸਾਨੂੰ ਸ਼ਮਸ਼ਾਨ ਘਾਟਾਂ ਤੋਂ ਉਪਰ ਹੀ ਨਹੀਂ ਉੱਠਣ ਦਿੱਤਾ ਮੈਂ ਜਦੋਂ ਨਵਾਂ ਨਵਾਂ ਐਮਪੀ ਬਣਿਆ ਸੰਗਰੂਰ ਤੋਂ ਪਹਿਲੀ ਵਾਰ 14 ਚ ਮੈਂ ਕਿਹਾ ਚਲੋ ਲੋਕਾਂ ਦਾ ਪੈਸਾ ਹੈ ਲੋਕਾਂ ਨੂੰ ਦਿਆ ਕਰਾਂਗੇ ਪਹਿਲੀ ਹੀ ਪੰਚਾਇਤ ਆਈ ਸਾਡੇ ਲਹਿਰਗਾਘੇ ਵਾਲੇ ਪਾਸਿਓਂ ਕਹਿੰਦੇ ਐਮਪੀ ਸਾਹਿਬ ਬਹੁਤ-ਬਹੁਤ ਸਤਿ ਸ੍ਰੀ ਅਕਾਲ ਤੇ ਵਧਾਈਆਂ ਮੈਂ ਸਤਿ ਸ੍ਰੀ ਅਕਾਲ ਜੀ ਵਧਾਈਆਂ ਤੁਹਾਨੂੰ ਵੀ ਸਵਾ ਬਧਾਈਆਂ ਗ੍ਰਾਂਟ ਚਾਹੀਦੀ ਐ ਜੀ ਕਹਿੰਦੇ ਮੈਂ ਕਿਹਾ ਗ੍ਰਾਂਟਾਂ ਵਾਸਤੇ ਬਣਾਇਆ ਤੁਸੀਂ ਮੈਨੂੰ ਮਿਲੂਗੀ ਗ੍ਰਾਂਟ ਸਾਢੇ 3 ਲੱਖ ਚਾਹੀਦਾ ਜੀ ਮੈਂ ਸਾਢੇ 3 ਲੱਖ ਦੇ ਰਾਂਗੇ ਅੱਛਾ ਜੀ ਕਹਿੰਦੇ ਕਮਾਲ ਹੋ ਜੀ ਫਿਰ ਤਾਂ ਤੇ ਮੈਂ ਕਿਹਾ ਥੋੜਾ ਲਿਖ ਕੇ ਦੇ ਦਿਓ ਮਤਾਂ ਜਾ ਪਾ ਕੇ ਕਿ ਕਾਦੇ ਵਾਸਤੇ ਚਾਹੀਦੇ ਆ ਆਪਾਂ ਦੇ ਦਿਆਂਗੇ ਮੈਂ ਉਸ ਮਹਿਕਮੇ ਨੂੰ ਕਹਿ ਦਊਗਾ ਕਹਿੰਦੇ ਜੀ ਸ਼ਮਸ਼ਾਨ ਘਾਟ ਦੀਆਂ ਗੰਡਾਂ ਉੱਚੀਆਂ ਚੱਕਣੀਆਂ ਨੇ ਜੀ ਮੈਂ ਕੀ ਗੱਲ ਵੀ ਤੁਹਾਡੇ ਪਿੰਡ ਦੇ ਮੁਰਦਿਆਂ ਤੇ ਤੁਹਾਨੂੰ ਯਕੀਨ ਨਹੀਂ ਹੈਗਾ ਵੀ ਕਿਤੇ ਰਾਤ ਨੂੰ ਬਾਹਰ ਹੀ ਨਾ ਜਾਣ ਮਸਾਂ ਛੱਡ ਕੇ ਆਇਆ। ਤੇ ਮੈਂ ਕਿਹਾ ਵੀ ਸਕੂਲ 'ਚ ਲਾਇਬ੍ਰੇਰੀ ਬਣਾ ਦਿੰਨੇ ਆ। ਪਿੰਡ 'ਚ ਆਹ ਰੋ ਪਾਣੀ ਆਲਾ ਫਿਲਟਰ ਲਾ ਦਿੰਨੇ ਆ। ਸੋਲਰ ਲਾਈਟਾਂ ਲਾ ਦਿੰਨੇ ਆ। ਤੁਹਾਨੂੰ ਐਂਬੂਲੈਂਸ ਦੇ ਦਿੰਨੇ ਆ। ਸਕੂਲ 'ਚ ਕਮਰੇ ਪਾ ਦਿੰਨੇ ਆ। ਫਰਨੀਚਰ ਲੈ ਲਓ। ਮੈਨੂੰ ਕਹਿੰਦੇ ਜੀ ਆਹ ਜਿਹੜਾ ਸਮਸ਼ਾਨ ਘੜ ਤੋਂ ਬਿਨਾਂ ਬਾਕੀ ਤੁਸੀਂ ਚੀਜ਼ਾਂ ਕਹੀਆਂ ਨੇ ਇਹ ਤੁਸੀਂ ਕਰ ਸਕਦੇ ਹੋ। ਮੈਂ ਕਿ ਹਾਂ ਕਰ ਸਕਦਾ ਕਹਿੰਦੇ ਫਿਰ ਸਾਡਾ ਕਸੂਰ ਨਹੀਂ ਜੀ ਮੈਂ ਕੀ ਗੱਲ ਕਹਿੰਦੇ ਸਾਡੇ ਪਿੰਡ ਦਾ ਜਦੋਂ ਵੀ ਪੈਸੇ ਆਏ ਨੇ ਜਦੋਂ ਵੀ ਗ੍ਰਾਂਟ ਆਈ ਹੈ ਸ਼ਮਸ਼ਾਨ ਘਾਟ ਵਸਤੀ ਆਈ ਹੈ ਜੀ ਸੰਤਾ ਹੀ ਲੱਗਦਾ ਪਰ ਸਮਝਾਨ ਘਾਟ ਵਸਤੀ ਪੈਸੇ ਸਰਕਾਰ ਕੋਲੇ ਸੋ ਵੀਰੋ ਸਾਨੂੰ ਇਹ ਦੂਪਰ ਉੱਠਣ ਨਹੀਂ ਦਿੱਤਾ ਸਾਨੂੰ ਤਾਂ ਉੱਪਰ ਹੀ ਨਹੀਂ ਉੱਠਣ ਦਿੱਤਾ ਇਹਨਾਂ ਚੀਜ਼ਾਂ ਤੋਂ ਹੁਣ ਅਸੀਂ ਆ ਲਾਇਬ੍ਰੇਰੀਆਂ ਬਣਾ ਰਹੇ ਹਾਂ ਨਿਯੁਕਤੀ ਪੱਤਰ ਵੰਡ ਰਹੇ ਹਾਂ ਜੀਵਨ بیمੇ ਹੋ ਰਹੇ ਨੇ ਆਉਣ ਵਾਲੇ ਦਿਨਾਂ ਚ ਹੋਰ ਬਹੁਤ ਸਾਰੇ ਕੰਮ ਐ ਹਜੇ ਨੇ ਜਿਹੜੇ ਤੁਸੀਂ ਤੁਸੀਂ ਵੀ ਕਹੋਗੇ ਯਾਰ ਵੀ ਇਹ ਕੰਮ ਹੋ ਸਕਦਾ ਸੀ ਆ ਕਿਉਂਕਿ ਲੋਕਾਂ ਨੂੰ ਸਮਝ ਹੀ ਨਹੀਂ ਆਉਂਦੀ ਤੀ ਖੋਪੇ ਖੋਪੇ ਝਾੜੀ ਰੱਖੇ ਜਦੋਂ ਪਹਿਲਾਂ ਖੂਹ ਚੱਲਦੇ ਸੀ ਤਾਂ ਉਠਦੇ ਬੋਤੇ ਦੇ ਖੋਪੇ ਲਾ ਆਂਦੇ ਸੀ ਇਦਾਂ ਉਹਨੂੰ ਇੱਕ ਵਾਰੀ ਤੋੜ ਦਿੰਦੇ ਸੀ ਡੰਡਾ ਮਾਰ ਕੇ ਆਪ ਕਿਸਾਨ ਖੇਤਾਂ 'ਚ ਚਲੇ ਜਾਂਦਾ ਸੀ ਉਠ ਨੂੰ ਐਂ ਲੱਗਦਾ ਸੀ ਵੀ ਮੇਰੇ ਮੰਗਰੀ ਤੁਰਿਆ ਆਉਂਦਾ ਜੇ ਮੈਂ ਖੜ ਗਿਆ ਡੰਡਾ ਮਾਰੂਗਾ ਉਹ ਆਪੇ ਤੁਰਿਆ ਜਾਂਦਾ ਤੁਰਿਆ ਜਾਂਦਾ ਸ਼ਾਮ ਨੂੰ ਜਦੋਂ ਖੂਬ ਬੰਦ ਕਰਦੇ ਤਾਂ ਉਠ ਸੋਚਦਾ ਸੀ ਵੀ ਅੱਜ ਤਾਂ ਬਹੁਤ ਦੂਰ ਆ ਗਏ ਹੋਵਾਂਗੇ ਤੜਕੇ ਦੇ ਤੁਰੇ ਹੋਏ ਆ ਜਦੋਂ ਉਹਦੇ ਖੋਪੇ ਲਾਉਂਦੇ ਸੀ ਉੱਥੇ ਖੜਾ ਹੁੰਦਾ ਸੀ ਉਹ ਸਾਨੂੰ ਤਾਂ ਇਹ ਖੋਪੇ ਲਾ ਕੇ ਕਮਾਈ ਗਏ ਨੇ ਇਹ ਬਸ ਜਦੋਂ 75 ਸਾਲਾਂ ਬਾਅਦ ਥੋੜੇ ਜੇ ਖੋਪੇ ਲੈ へ2022 ਚੌਥੀ ਖੜੇ ਸੀ ਹੁਣ ਥੋੜਾ ਜਿਆ ਪੁਰੇ ਆ ਹੁਣ ਅੱਗੇ ਨੂੰ ਵਧੇ ਆ ਐਸਐਸਐਫ ਬਣਾਈ ਐ ਸੜਕ ਸੁਰੱਖਿਆ ਫੋਰਸ ਤੁਸੀਂ ਦੇਖਿਆ ਹੋਣੀਆਂ ਗੱਡੀਆਂ ਸੜਕਾਂ ਤੇ ਖੜੀਆਂ ਐਕਸੀਡੈਂਟਾਂ ਚ ਪੰਜਾਬ ਚ ਮੈਂ ਪਾਰਲੀਮੈਂਟ ਚੋਂ ਡਾਟਾ ਕਢਾਇਆ ਸੀ ਉਸ ਵੇਲੇ 2017 ਦੀ ਗੱਲ ਐ 14 ਬੰਦੇ ਹਰ ਰੋਜ਼ ਮਰਦੇ ਸੀ ਜੀ ਔਨ ਦਾ ਸਪੋਟ ਉਸ ਵੇਲੇ ਉਦੋਂ ਵਾ ਤਾਂ ਵੱਧ ਗਿਆ ਹੋਣਗੇ 15 ਲਾ ਲਓ ਚਲੋ 15 ਨੂੰ ਕਰੋ 3 ਨਾਲ ਗੁਣਾ 30 ਨਾਲ 450 450 ਨੂੰ ਕਰੋ 12 ਨਾਲ ਗੁਣਾ ਸਾਲ ਦੀ ਐਵਰੇਜ ਕੱਢੀਏ ਤਾਂ ਲਾ ਲਓ ਤੁਸੀਂ ਵੀ 54 55 ਹਜ਼ਾਰ ਬੰਦਾ ਬਣ ਗਿਆ 55 ਹਜ਼ਾਰ ਬੰਦਾ ਔਨ ਦਾ ਸਪੌਟ ਸੜਕਾਂ ਤੇ ਮਰਦਾ ਸੀ ਪੰਜਾਬ ਦੇਸ਼ ਦੇ ਵਿੱਚੋਂ ਪਹਿਲੇ ਨੰਬਰ ਤੇ ਸੀ ਤੇ ਅੱਜ ਵੀ ਸੜਕਾਂ ਜਿਹੜੀ ਉਹ ਬਣਾਈ ਸੜਕ ਸੁਰੱਖਿਆ ਫੋਰਸ ਉਹਨੂੰ ਬਹੁਤ ਸ਼ਾਨਦਾਰ ਗੱਡੀਆਂ ਦਿੱਤੀਆਂ ਆਰੀ ਦੇ ਬਲੇਡ ਗੈਸ ਕਟਰ ਉਹਦੇ ਵਿੱਚ ਫਰਸਟ ਸਟੇਜ ਦਾ ਸਮਾਨ ਨਾਲ ਬਿਨਾਂ ਪੱਟੀ ਕਰਨ ਦਾ ਸਮਾਨ ਉਹਨੂੰ ਟ੍ਰੇਨਿੰਗ ਦਿੱਤੀ ਇਹ ਗੱਲ ਹੁਣ ਭਾਰਤ ਦੀ ਸੰਸਦ ਦੇ ਵਿੱਚ ਸੜਕ ਤੇ ਪਰਿਵਹਨ ਮੰਤਰੀ ਟਰਾਂਸਪੋਰਟ ਮੰਤਰੀ ਸ੍ਰੀ ਨਿਤਨ ਗੱਡਕਰੀ ਜੀ ਨੇ ਰਾਜ ਸਭਾ ਦੇ ਵਿੱਚ ਬੋਲ ਕੇ ਸੁਣਾਈ ਹੈ ਕਿ 48% ਮੌਤਾਂ ਪੰਜਾਬ ਨੇ ਸੜਕਾਂ ਤੇ ਘਟਾ ਲੀਆਂ ਜੇ ਸਿੱਖਣਾ ਚਾਹੀਦਾ ਤਾਂ ਸਾਨੂੰ ਪੰਜਾਬ ਤੋਂ ਸਿੱਖਣਾ ਚਾਹੀਦਾ ਇਹ ਕੰਮ ਨਹੀਂ ਜੀ ਇਹਨਾਂ ਨੂੰ ਕੰਮ ਕਹਿੰਦੇ ਹੁਣ ਉਹੀ ਖੰਭੇ ਨੇ ਉਹੀ ਟਰਾਂਸਫਾਰਮਰ ਨੇ ਉਹੀ ਜੈਂਪਰ ਨੇ ਉਹੀ ਵੀ ਗ੍ਰਿਡ ਨੇ ਹੁਣ ਕਿਵੇਂ ਬਿਜਲੀ ਤੇ ਨਹੀਂ ਆ ਜਾਂਦੀ ਜੀ ਰਾਤੋਂ ਤੱਕ ਨਹੀਂ ਜਾਣ ਦੀ ਲੋੜ ਪਈ ਕਦੇ ਹੁਣ ਕਿਵੇਂ ਬਿਜਲੀ ਪਹੁੰਚਦੀ ਹੈ ਜੀ ਇਹਨਾਂ ਨੂੰ ਪਹਿਲਾਂ ਪਤਾ ਹੀ ਨਹੀਂ ਸੀ ਨੀਅਤ ਸਾਫ਼ ਨਹੀਂ ਸੀ ਹੁਣ ਉਹੀ ਸੂਏ ਕੱਸੀਆਂ ਜਾਂ ਥੱਲੇ ਪਾਈਪਾਂ ਪਾ ਪਾ ਕੇ ਅਸੀਂ ਉਹਨਾਂ ਨਹਿਰਾਂ ਚੋਂ ਪਾਣੀ ਮੋਗਗੇ ਨਵੇਂ ਕੱਢ ਕੇ 700 ਕਿਲੋਮੀਟਰ ਕੱਸੀਆਂ ਤੇ ਪਾਈਪਾਂ ਪਾ ਕੇ ਅਸੀਂ ਨਵੇਂਆ ਚੈਨਲ ਵਿਛਾ ਲਏ ਜਿਸ ਦਿਨ ਸੌ ਚੁੱਕੀ ਸੀ ਘਟਕੜਕਲਾਂ ਵਿਖੇ 16 ਮਾਰਚ 2022 ਨੂੰ ਉਸ ਦਿਨ 21% ਪਾਣੀ ਪੰਜਾਬ ਇਸਤੇਮਾਲ ਕਰਦਾ ਸੀ ਨਹਿਰਾਂ ਦਾ ਅੱਜ 3 1/2 ਸਾਲ ਬਾਅਦ 63% ਪਾਣੀ ਇਸਤੇਮਾਲ ਕਰ ਰਿਹਾ ਪੰਜਾਬ ਇੱਕ ਵਾਰੀ ਮੈਂ ਕਹਤਾ ਕਿਤੇ ਮੈਂ ਕਿਹਾ ਮੋਟਰਾਂ ਬੰਦ ਕਰਕੇ ਝੋਨਾ ਲੱਗਣ ਲਾ ਦੂੰ ਲੈ ਕਹਿੰਦੇ ਮਜ਼ਾਕ ਕਰਦਾ ਕਿਵੇਂ ਹੋ ਜੂਗਾ ਹੁਣ ਹੁੰਦਾ ਨਾ ਇਹ ਕੰਮ ਰੋਜ਼ ਵੀਡੀਓ ਆਉਂਦੀ ਹੈ ਨਾ ਕੋਈ ਨਾ ਕੋਈ ਵੀ 35 ਸਾਲਾਂ ਬਾਅਦ ਪਾਣੀ ਦੇਖਿਆ ਜੀ 40 ਸਾਲਾਂ ਬਾਅਦ ਪਾਣੀ ਦੇਖਿਆ ਜੀ ਨਾਲੇ ਬੱਲੇ ਵੀ ਦਿਖਾਉਂਦੇ ਬਿਜਲੀ ਵੀ ਹੈਗੀ ਆ ਪਰ ਬਿਜਲੀ ਬੰਦ ਆ ਪਰ ਬਿਜਲੀ ਬੰਦ ਆ ਕਿਉਂਕਿ ਸਾਨੂੰ ਕੱਸੀ ਨਾਲ ਹੀ ਸਰੀ ਜਾਂਦਾ ਸুইস ਕਰਕੇ ਆਬ ਦਾ ਹੱਕ ਅਸੀਂ ਕਿਸੇ ਨੂੰ ਦਿੰਦੇ ਨਹੀਂ ਦੂਜੇ ਦਾ ਹੱਕ ਅਸੀਂ ਮਾਰਦੇ ਨਹੀਂ ਪਿਛੇ ਝਗੜਾ ਹੋਇਆ ਸੀ ਪਾਖੜਾ ਡੈਮ ਦਾ ਅਸੀਂ ਕਹੇ ਵੀ ਜੇ ਤੁਹਾਨੂੰ ਅਸੀਂ ਦੇਤਾ ਸੀ ਪਾਣੀ ਤੁਹਾਨੂੰ ਸਾਲ ਚਲਾਉਣਾ ਪੈਣਾ ਅਸੀਂ ਤੁਹਾਨੂੰ ਕਹਿੰਦੇ ਵੀ ਰਹੇ ਆ ਕਿ Boop.